ਦਾ ਜਨਮ 1682 ਨੂੰ ਪਿੰਡ ਪਹੂ ਵਿਖੇ, ਉਦੋਂ ਜ਼ਿਲ੍ਹਾ ਅੰਮ੍ਰਿਤਸਰ ਨਹੀਂ ਸੀ ਬਣਿਆ, ਉਦੋਂ ਜ਼ਿਲ੍ਹਾ ਲਾਹੌਰ ਸੀ। ਕੋਈ ਇਹੋ ਜਿਹਾ ਪਿੰਡ ਨਹੀਂ ਹੋਣਾ ਜਿਨ੍ਹਾਂ ਸਿੱਖੀ ਵਿੱਚ ਵੱਧ ਤੋਂ ਵੱਧ ਹਿੱਸਾ ਨਾ ਪਾਇਆ ਹੋਵੇ, ਪਰ ਜਿੰਨਾ ਲਗਾਓ ਗੁਰੂ ਨਾਨਕ ਦੇਵ ਸਿੱਖਾਂ ਦੇ ਨਾਲ ਔਰ ਗੁਰੂ ਗੋਬਿੰਦ ਸਿੰਘ ਦੇ ਪੰਥ ਦੇ ਨਾਲ ਬਾਬਾ ਦੀਪ ਸਿੰਘ ਦਾ ਸੀ ਨਾ, ਸ਼ਾਇਦ ਹੋਰ ਬੰਦਿਆਂ ਦਾ ਬਹੁਤ ਘੱਟ ਹੋਵੇ।
ਵਾਹ ਵਾਹ।
ਆਓ, ਬਾਬਾ ਦੀਪ ਸਿੰਘ ਜੀ ਦਾ ਪਿਤਾ ਦਾ ਨਾਮ ਭਗਤਾ ਸੀ, ਅੰਮ੍ਰਿਤ ਛਕ ਕੇ ਭਗਤ ਸਿੰਘ ਜੀ ਬਣੇ। ਉਹਨਾਂ ਦੀ ਮਾਤਾ ਦਾ ਨਾਮ ਮਾਤਾ ਜਿਉਣੀ ਸੀ। ਮਾਤਾ ਪਿਤਾ ਉਮਰ ਰਸੀਦਾ ਹੁੰਦੇ ਜਾ ਰਹੇ, ਸ਼ਾਇਦ ਘਰ ਵਿੱਚ ਔਲਾਦ ਨਾ ਹੋਵੇ। ਆਂਹਦੇ ਕਿਸੇ ਮਹਾਂਪੁਰਸ਼ ਦੇ ਕੋਲੋਂ ਅਰਦਾਸ ਕਰਾਈ।
ਵਾਹਿਗੁਰੂ।
ਉਹਨਾਂ ਦੇ ਘਰ ਬੱਚੇ ਨੇ ਜਨਮ ਲਿਆ, ਉਹਦਾ ਨਾਮ ਉਹਨਾਂ ਦੀਪਾ ਰੱਖਿਆ। ਦੀਪਾ ਅਰਥ ਦੀਪਕ ਤੋਂ ਬਣਦਾ, ਰੋਸ਼ਨੀ ਦਾ ਪ੍ਰਤੀਕ। ਜਦੋਂ ਤੁਸੀਂ ਬਾਬਾ ਦੀਪ ਸਿੰਘ ਦਾ ਇਤਿਹਾਸ ਪੜ੍ਹੋਗੇ ਨਾ, ਸੁਣੋਗੇ, ਤੁਹਾਨੂੰ ਨਾਲ ਨਾਲ ਇਹ ਵੀ ਚੇਤਾ ਆਏਗਾ ਵੀ ਤੁਹਾਨੂੰ ਜਿਨ੍ਹਾਂ ਬਾਬਾ ਦੀਪ ਸਿੰਘ ਦਾ ਪ੍ਰਸੰਗ ਪਹਿਲਾਂ ਸੁਣਾਇਆ ਹੋਏਗਾ ਨਾ, ਉਹ ਸ਼ਹੀਦੀ ਦੀ ਗੱਲ ਕਰਕੇ ਬਸ ਕਰ ਜਾਂਦੇ ਆ, ਪਰ ਜਿਹੜਾ ਉਹਨਾਂ ਦਾ ਮੁੱਢਲਾ ਜੀਵਨ ਸੀ, ਉਹ ਕਿੰਨਾ ਮਹਾਨ ਸੀ, ਉਹਦੀ ਜਾਣਕਾਰੀ ਵੀ ਲੈਣੀ ਅਤੀ ਜ਼ਰੂਰੀ ਹੈ। ਬਾਬਾ ਦੀਪ ਸਿੰਘ ਦਾ ਜਨਮ ਇੱਕ ਬੜੇ ਗਰੀਬ ਪਰਿਵਾਰ ਵਿੱਚ ਹੋਇਆ। ਸ਼ਾਇਦ ਪਰਮੇਸ਼ਰ ਨੇ ਇਸ ਗੱਲ ਦਾ ਵੀ ਮਾਣ ਤੋੜਿਆ ਵੀ ਜਿਹੜੇ ਵੱਡੇ ਵੱਡੇ ਲੋਕ ਜੇ ਆਂਹਦੇ ਸਾਡੇ ਕੋਲ ਧਨ ਨਾ ਹੁੰਦਾ, ਸਾਡੇ ਬੱਚੇ ਇਸ ਤਰ੍ਹਾਂ ਨਹੀਂ ਸੀ ਉਸਰ ਸਕਦੇ। ਜੇ ਅਸੀਂ ਮਿਹਨਤ ਨਾ ਕਰਦੇ ਤੇ ਕੁਝ ਨਹੀਂ ਸੀ ਬਣ ਸਕਦੇ। ਸਿੱਖੋ, ਜਿਹੜਾ ਵੀ ਜੀਵ ਜਗਤ ਵਿੱਚ ਜਨਮ ਲੈ ਕੇ ਆਉਂਦਾ ਨਾ, ਉਹ ਆਪਣੀ ਕਰਮ ਗਤੀ ਨਾਲ ਲੈ ਕੇ ਆਉਂਦਾ।
ਆਹੋ।
ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਇਹਨੇ ਵੱਡਿਆਂ ਹੋ ਕੇ ਕੀ ਬਣਨਾ। ਵਾਹਿਗੁਰੂ। ਤੇ ਮਾਤਾ ਜਿਉਣੀ ਜੀ ਨੇ ਸਿੱਖੀ ਦੀ ਗੁੜ੍ਹਤੀ ਆਪਣੇ ਬੇਟੇ ਦੀਪ ਸਿੰਘ ਨੂੰ ਦਿੱਤੀ। ਵੱਡਾ ਹੁੰਦਾ ਗਿਆ, ਜਦੋਂ 17 ਕੁ ਵਰ੍ਹਿਆਂ ਦਾ ਹੋਇਆ, ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਮੋੜ ਆਇਆ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਹੋਲੇ ਮਹੱਲੇ ਦੇ ਇਕੱਠ ਥੱਲੇ ਸੰਗਤਾਂ ਨੂੰ ਅਨੰਦਪੁਰ ਸਾਹਿਬ ਬੁਲਾਇਆ।
ਵਾਹਿਗੁਰੂ।
ਸੰਗਤਾਂ ਹੁੰਮ ਹੁਮਾ ਕੇ ਸ੍ਰੀ ਅਨੰਦਪੁਰ ਸਾਹਿਬ ਸਾਹਿਬਾਂ ਦੇ ਦਰਸ਼ਨਾਂ ਨੂੰ ਜਾ ਰਹੀਆਂ। ਮੈਂ ਇੱਥੇ ਦੋ ਭੁਝੰਗੀਆਂ ਦੀ ਗੱਲ ਕਰਨ ਲੱਗਾ। ਇੱਕ ਤੇ ਪਹੂ ਵਿੰਡ ਦੇ ਰਹਿਣ ਵਾਲਾ ਸੀ, ਜਿਹਦਾ ਨਾਂ ਸੀ ਦੀਪਾ, ਤੇ ਦੂਜਾ ਚੀਚੇ ਦੇ ਰਹਿਣ ਵਾਲਾ ਸੀ, ਜਿਹਦਾ ਨਾਂ ਸੀ ਨੋਧਾ। ਇਹ ਸੰਗਤ ਨਾਲ ਰਲ ਕੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਚਲੇ ਗਏ। ਮਹਾਰਾਜ ਸੱਚੇ ਪਾਤਸ਼ਾਹ ਨੇ ਐਲਾਨ ਕੀਤਾ ਵੀ ਜਿਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਉਹ ਤਿਆਰੀ ਕਰ ਲਓ, ਅਸੀਂ ਅੰਮ੍ਰਿਤ ਸੰਚਾਰ ਵਿੱਚ ਸਿਰੇ ਆਪ ਲੱਗਾਂਗੇ।
ਵਾਹਿਗੁਰੂ। ਵਾਹਿਗੁਰੂ।
ਇਹਨਾਂ ਦੋਵਾਂ ਭੁਝੰਗੀਆਂ ਨੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹਸਤ ਕਮਲਾਂ ਤੋਂ ਅੰਮ੍ਰਿਤ ਛਕਿਆ ਸੀ। ਨੋਧੇ ਦਾ ਨਾਂ ਸਤਿਗੁਰਾਂ ਨੇ ਨੋਧ ਸਿੰਘ ਰੱਖ ਦਿੱਤਾ, ਦੀਪੇ ਦਾ ਨਾਂ ਸਤਿਗੁਰਾਂ ਨੇ ਦੀਪ ਸਿੰਘ ਰੱਖ ਦਿੱਤਾ। ਇੱਕ ਦਿਨ ਸੰਗਤਾਂ ਨੇ ਆਖਿਆ, ਮਹਾਰਾਜ, ਸਾਨੂੰ ਕਈ ਦਿਨ ਆਇਆਂ ਨੂੰ ਹੋ ਗਏ ਆ, ਤੇ ਜੇ ਤੁਹਾਡਾ ਹੁਕਮ ਹੋਏ ਤੇ ਇੱਕ ਨਾ ਘਰ ਫੇਰਾ ਮਾਰ ਆਈਏ, ਫੇਰ ਆ ਕੇ ਸੇਵਾ ਕਰ ਜਾਂਗੇ। ਸਤਿਗੁਰੂ ਕਹਿਣ ਲੱਗੇ ਵੀ ਤੁਸੀਂ ਜਾ ਸਕਦੇ ਜੇ, ਸਾਨੂੰ ਕੋਈ ਇਤਰਾਜ਼ ਨਹੀਂ। ਛੁੱਟੀਆਂ ਲੈਣ ਵਾਲਿਆਂ ਦਾ ਦਿਨ ਆ ਗਿਆ। ਉਹ ਲੈਨ ਉਹ ਸਦਰ ਵੀ ਸਾਹਮਣੇ ਆ ਗਈ ਜਿਹਦੇ ਚ ਬਾਬਾ ਦੀਪ ਸਿੰਘ ਜੀ ਖਲੋਤੇ ਸੀ।
ਵਾਹਿਗੁਰੂ।
ਜਦੋਂ ਚੱਲਦਿਆਂ ਚੱਲਦਿਆਂ ਸਾਹਿਬ ਦੇ ਲਾਗੇ ਆਏ ਨਾ, ਮਹਾਰਾਜ ਕਹਿਣ ਲੱਗੇ, "ਓ ਦੀਪ ਸਿੰਘਾ, ਓਏ ਤੇਰੇ ਮਾਪਿਆਂ ਤੇ ਛੁੱਟੀ ਲੈ ਲਈ ਆ, ਤੇ ਤੂੰ ਬੋਲਦਾ ਕਿਉਂ ਨਹੀਂ, ਤੂੰ ਨੀਵੀਂ ਪਾ ਕੇ ਖਲੋਤਾ? ਆਂਹਦਾ, ਮਹਾਰਾਜ, ਮੇਰੇ ਨਾਲ ਮਜ਼ਾਕ ਨਹੀਂ ਕਰ ਰਹੇ? ਸਤਿਗੁਰੂ ਕਹਿਣ ਲੱਗੇ, ਓ ਤੇਰਾ ਮੇਰਾ ਤੇ ਮਜ਼ਾਕ ਬਣਦਾ ਹੀ ਨਹੀਂ, ਮੈਂ ਤੈਨੂੰ ਮਜ਼ਾਕ ਕਿਉਂ ਕਰਨਾ? ਆਂਹਦਾ, ਫਿਰ ਪੁੱਛਦੇ ਕਿਉਂ ਜੇ? ਸਤਿਗੁਰੂ ਕਹਿਣ ਲੱਗੇ ਵੀ ਸਾਰਿਆਂ ਨੂੰ ਜੋ ਪੁੱਛਿਆ। ਮਹਾਰਾਜ, ਇਹਨਾਂ ਅੰਮ੍ਰਿਤ ਤੇ ਛਕ ਲਿਆ, ਪਰ ਇਹਨਾਂ ਆਪਣੀ ਅਜੇ ਤੱਕ ਮਰਜ਼ੀ ਨਹੀਂ ਛੱਡੀ। ਮਹਾਰਾਜ, ਜਿੱਦਣ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀ ਨਾ, ਇੱਕ ਹਦਾਇਤ ਵਿੱਚ ਇਹ ਕੀਤੀ ਸੀ ਵੀ ਜਿਹੜਾ ਸੀਸ ਆ ਅੱਜ ਤੋਂ ਇਹ ਗੁਰੂ ਦਾ ਹੋ ਚੁੱਕਾ, ਤੇ ਜਿਹੜੀ ਹਉਮੈ ਦੀ ਕਿਰਨ ਆ ਉਹ ਸਿਰ ਵਿੱਚੋਂ ਜਾਗਦੀ ਆ। ਮਹਾਰਾਜ, ਮੈਂ ਤੇ ਉਦਣ ਤੋਂ ਮਰ ਚੁੱਕਾ ਸਾਂ, ਜਾਣਾ ਕਿ ਰਹਿਣਾ ਮੈਂ ਕੌਣ ਆ ਫੈਸਲਾ ਕਰਨ ਵਾਲਾ? ਜੇ ਮਹਾਰਾਜ ਤੁਸੀਂ ਹੁਕਮ ਦਿਓ ਤੇ ਮੈਂ ਚਲਾ ਜਾਵਾਂਗਾ, ਜੇ ਹੁਕਮ ਦਿਓ ਤੇ ਇੱਥੇ ਰਹਿ ਜਾਵਾਂਗਾ। ਮਹਾਰਾਜ ਕਹਿਣ ਲੱਗੇ ਵੀ ਬਾਕੀ ਤੇ ਜਾ ਸਕਦੇ ਆ, ਦੀਪ ਸਿੰਘ ਸਾਡੇ ਕੋਲ ਰਹੇਗਾ।
ਵਾਹ ਵਾਹ।
ਮਹਾਰਾਜ ਦੀ ਦੇਖ ਰੇਖ ਹੇਠਾਂ ਪਲਣ ਲੱਗਾ। ਪੰਜਾਬੀ, ਦੇਵਨਾਗਰੀ, ਉਰਦੂ, ਫਾਰਸੀ, ਤਮਾਮ ਬੋਲੀਆਂ ਦਾ ਸਤਿਗੁਰ ਨੇ ਉਸਤਾਦ ਬਣਾ ਕੇ ਰੱਖ ਦਿੱਤਾ। ਪਹਿਲੋਂ ਦੀਪਾ, ਫਿਰ ਅੰਮ੍ਰਿਤ ਛਕ ਕੇ ਦੀਪ ਸਿੰਘ, ਫਿਰ ਭਾਈ ਦੀਪ ਸਿੰਘ ਤੇ ਫਿਰ ਬਾਬਾ ਦੀਪ ਸਿੰਘ। ਚੌਥੀ ਡਿਗਰੀ ਤੇ ਪਹੁੰਚ ਗਿਆ। ਪੰਜਵਾਂ ਨਾਮ ਉਹਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਦੋਂ ਮਿਸਲਾਂ ਵਿੱਚ ਮੋਢੇ ਨਾਲ ਮੋਢਾ ਡਾਹ ਕੇ ਜੰਗ ਲੜੇ ਆ ਨਾ, ਪੰਜਵਾਂ ਨਾਮ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਜਿੰਦਾ ਸ਼ਹੀਦ ਆਖਿਆ। ਇੰਨੀਆਂ ਡਿਗਰੀਆਂ ਹਾਸਲ ਕਰਕੇ ਵੀ ਉਹਨੇ ਗੁਰੂ ਘਰ ਦੀ ਸੇਵਾ ਨਹੀਂ ਛੱਡੀ।
ਵਾਹਿਗੁਰੂ।
ਇੱਕ ਦਿਨ ਬਾਬਾ ਦੀਪ ਸਿੰਘ ਜੀ ਲੰਗਰ ਦੇ ਵਿੱਚ ਜੂਠੇ ਭਾਂਡੇ ਮਾਂਜ ਰਹੇ ਸਨ ਤੇ ਇੱਕ ਸਰਬਲੋਹ ਦੇ ਬਾਟੇ ਨੂੰ ਵਾਰ-ਵਾਰ ਮਾਂਜੀ ਜਾ ਰਹੇ ਸੀ। ਉਹਨੂੰ ਨਹੀਂ ਸੀ ਪਤਾ ਵੀ ਮੇਰੇ ਪਿੱਛੇ ਕਲਗੀਆਂ ਵਾਲੇ ਪਾਤਸ਼ਾਹ ਖਲੋਤੇ। ਆਹੋ। ਜਦੋਂ ਉਹਨੇ ਪੰਜ ਸੱਤ ਵਾਰ ਬਾਟੇ ਨੂੰ ਮਾਂਜਿਆ ਨਾ, ਤੇ ਮਹਾਰਾਜ ਕਹਿਣ ਲੱਗੇ, "ਓ ਦੀਪ ਸਿੰਘਾ, ਬਾਟਾ ਮਾਂਜਦਾ ਬਾਟਾ?" ਆਂਹਦਾ, "ਨਹੀਂ ਜੀ, ਬਾਟਾ ਤੇ ਪਹਿਲੀ ਵਾਰ ਹੀ ਮਾਂਜਿਆ ਗਿਆ ਸੀ।" ਆਹੋ। "ਹੁਣ ਫਿਰ ਤੂੰ ਕੀ ਮਾਂਜਦਾ?" ਆਂਹਦਾ, "ਸਤਿਗੁਰੂ ਜੀ, ਹੁਣ ਤੇ ਮੈਂ ਆਪਣਾ ਮਨ ਮਾਂਜਦਾ, ਮਨ।" "ਓ ਦੀਪ ਸਿੰਘਾ, ਤੈਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਤੇਰਾ ਮਨ ਮਾਂਜਿਆ ਗਿਆ?" ਆਂਹਦਾ, "ਮਹਾਰਾਜ, ਜਦੋਂ ਮੈਂ ਇਸ ਬਾਟੇ ਨੂੰ ਵਾਰ-ਵਾਰ ਲਿਸ਼ਕਾ ਕੇ ਵੇਹਨਾ ਨਾ, ਤੇ ਇਹਦੇ ਵਿੱਚ ਤਸਵੀਰ ਮੈਨੂੰ ਆਪਣੀ ਨਜ਼ਰ ਆਉਂਦੀ ਆ, ਤੇ ਮੈਂ ਨਾ ਤੇਰੇ ਅੰਦਰ ਜੇ ਹਉਮੈ ਹੈਗੀ ਆ। ਮਹਾਰਾਜ, ਜਿੱਦਣ ਇਸ ਬਾਟੇ ਵਿੱਚੋਂ ਤੁਹਾਡੀ ਤਸਵੀਰ ਨਜ਼ਰ ਆਊਗੀ, ਮੈਂ ਸਮਝ ਲੂੰਗਾ ਮੇਰੀ ਸੇਵਾ ਮੁਕੰਮਲ ਹੋ ਗਈ ਆ।" ਸਤਿਗੁਰ ਨੇ ਚੁੱਕ ਕੇ ਛਾਤੀ ਨਾਲ ਲਾਇਆ, ਆਖਿਆ, "ਧੰਨ ਸਿੱਖੀ।"
ਵਾਹ ਵਾਹ।
"ਮੰਗ ਓ ਪੁੱਤਰ ਦੀਪ ਸਿੰਘਾ, ਜੋ ਤੂੰ ਮੰਗੇਗਾ ਮੈਂ ਤੈਨੂੰ ਉਹੀਓ ਕੁਝ ਦੇ ਦੇਣਾ।"
ਸੱਚ ਹੈ।
ਸਿੰਘੋ, ਮੰਗਣਾ ਵੀ ਸਾਰਿਆਂ ਨੂੰ ਨਹੀਂ ਜੇ ਆਉਂਦਾ। ਆਂਹਦਾ, "ਮਹਾਰਾਜ, ਜੇ ਤੁੱਠੇ ਜੇ ਤੇ ਵਚਨ ਦਿਓ ਤੇ ਵਰਦਾਨ ਦਿਓ ਕਿ ਮੇਰਾ ਅੰਤ ਸਮਾਂ ਧਰਮ ਯੁੱਧ ਵਿੱਚ ਹੋਵੇ।" ਇਹ ਵਰ ਬਾਬਾ ਦੀਪ ਸਿੰਘ ਨੇ ਕਲਗੀਆਂ ਵਾਲੇ ਪਾਤਸ਼ਾਹ ਤੋਂ ਆਪ ਮੰਗ ਕੇ ਲਿਆ ਸੀ। ਇੱਧਰ ਅਬਦਾਲੀ ਦੀਆਂ ਫੌਜਾਂ ਵੱਲੋਂ ਗੁਰੂ ਕੇ ਹਰਮੰਦਰ ਸਾਹਿਬ ਦਾ ਅਪਮਾਨ ਹੋਣ ਲੱਗਾ। ਇੱਧਰ ਉਸ ਵੇਲੇ ਬਾਬਾ ਦੀਪ ਸਿੰਘ ਜੀ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲਿਖ ਰਹੇ ਸਨ। ਉਹ ਸਿੱਖ ਨੇ ਆ ਕੇ ਫਤਿਹ ਬੁਲਾਈ ਤੇ ਆਖਿਆ, "ਬਾਬਾ ਜੀ, ਜਿਹੜੇ ਸਰੂਪ ਆਪ ਲਿਖੀ ਜਾ ਰਹੇ ਜੇ, ਇਹਨਾਂ ਦਾ ਜਿੱਥੇ ਪ੍ਰਕਾਸ਼ ਕਰਨਾ ਜੇ, ਉਹ ਹਰਮੰਦਰ ਸਾਹਿਬ ਨੂੰ ਤੇ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ।"
ਬਾਬਾ ਜੀ ਨੇ ਉੱਥੇ ਕਲਮ ਰੱਖਤੀ। ਉਹ ਕੀ ਕਹਿ ਰਿਹਾ? ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਸੱਚ ਹੈ ਬਾਬਾ ਜੀ, ਜੇ ਚੰਦ ਦਿਨਾਂ ਵਿੱਚ ਉੱਥੇ ਖਾਲਸਾ ਨਾ ਪਹੁੰਚਾ, ਤੇਰੇ ਗੁਰੂ ਦਾ ਮੰਦਰ ਢਾਹ ਢੇਰੀ ਕੀਤਾ ਜਾਏਗਾ। ਬਾਬਾ ਜੀ ਦੀਆਂ ਅੱਖਾਂ ਵਿੱਚ ਖੂਨ ਆ ਗਿਆ। ਉਹਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਦਰ ਤੇ ਖਲੋ ਕੇ ਅਰਦਾਸ ਕੀਤੀ, ਹੇ ਪੰਥ ਦੇ ਸਿਰਜਣਹਾਰ, ਹੇ ਬਾਜਾਂ ਵਾਲੀ ਸੱਚੀ ਸਰਕਾਰ, ਮਹਾਰਾਜ, ਜਿੰਨਾ ਚਿਰ ਤੱਕ ਮੈਂ ਦੁਸ਼ਮਣ ਦੇ ਝੰਡੇ ਅੰਮ੍ਰਿਤਸਰ ਦੀ ਧਰਤੀ ਤੋਂ ਪੁੱਟ ਨਾ ਦਿੰਦਾ, ਓਨਾ ਚਿਰ ਤੱਕ ਮੈਂ ਸ਼ਹਾਦਤ ਦੇ ਜਾਮ ਨਹੀਂ ਪੀਊਂਗਾ।
ਵਾਹਿਗੁਰੂ।
ਹੋਣੀ ਕੰਬ ਉੱਠੀ, ਉਹਨਾਂ ਆਖਿਆ, ਬਾਬਾ ਦੀਪ ਸਿੰਘਾ, ਮੈਂ ਤੇਰਾ ਅਨੋਖਾ ਪ੍ਰਣ ਸਿਰੇ ਨਹੀਂ ਚੜ੍ਹਨ ਦਊਂਗੀ। ਉਹਨੇ ਆਖਿਆ, ਬਚਨ ਹੋਣੀਏ ਸਿੰਘ ਦੇ ਓਏ ਅਸੀਂ ਫੜ ਫੜ ਜੰਮ ਲੰਘਾ ਦਈਏ ਸੂਈਆਂ ਦੇ ਨੱਕੇ, ਓਏ ਸਾਨੂੰ ਅੰਮ੍ਰਿਤਸਰ ਵੱਲ ਜਾਂਦਿਆਂ ਨਹੀਂ ਅਸੀਂ ਖੰਡੇ 18 ਸੇਰ ਦੇ ਬਾਬਾ ਦੀਪ ਸਿੰਘ ਜੀ ਮਾਰ ਕੇ ਨਗਾਰਿਆਂ ਤੇ ਜੋਹਰੀਆਂ ਚੋਟਾਂ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾ ਕੇ, ਗਗਨ ਦਮਾਮਾ ਬਾਜਿਓ, ਖੇਤ ਜੋ ਮਾਂਡਿਓ ਸੂਰਮਾ, ਸੂਰਾ ਸੋ ਪਹਿਚਾਨੀਐ, ਪੁਰਜਾ ਪੁਰਜਾ ਕੱਟ ਮਰੈ,
ਪੂਰੇ ਤੇ ਪੱਕੇ। ਅੱਜ ਕਿਹੜਾ ਡੱਕੇ? ਐਵੇਂ ਨਹੀਂ ਚੁੱਕੇ। ਵਾਹ ਵਾਹ। ਪਰਿਓ ਨਿਸ਼ਾਨੇ ਘਾਓ। ਅਬ ਜੂਝਣ ਕੋ ਦਾਓ। ਜੋ ਲੜੈ ਦੀਨ ਕੇ ਹੇਤ। ਕਬਹੂ ਨ ਛਾਡੈ ਖੇਤ।
ਜਾਪ ਕਰਦੇ ਹੋਏ ਕਿਸ ਤਰ੍ਹਾਂ 5000 ਦਾ ਜਥਾ ਲੈ ਕੇ ਬਾਬਾ ਦੀਪ ਸਿੰਘ ਜੀ ਮਾਲਵੇ ਦੀ ਧਰਤੀ ਤੋਂ ਮਾਝੇ ਦੀ ਧਰਤੀ ਨੂੰ ਰਵਾਨਾ ਹੋ ਰਹੇ ਆ। ਹਰ ਬੰਦੇ ਦੇ ਮੂੰਹੋਂ ਆਵਾਜ਼ ਨਿਕਲੀ, ਵੇਖੋ ਬੁੱਢਾ ਜਵਾਨੀ ਨਾਲ ਲੜਨ ਤੁਰਿਆ।
ਲੜਨ ਤੁਰਿਆ।
ਛਾਪਾ ਮਾਰਿਆ ਜਿਨ੍ਹਾਂ ਦਰਬਾਰ ਉੱਤੇ, ਬਾਬਾ ਉਹਨਾਂ ਦੀ ਛਾਤੀ ਤੇ ਲੈ ਕੇ ਮਾਲਵੇ ਮਾਝੇ ਦੁਆਬੀਆਂ ਨੂੰ, ਦੇਵੀ ਨਾਲ ਪੜ੍ਹਨ ਤੁਰਿਆ।
ਓਏ ਬਾਬਾ, ਚੜ੍ਹਨ ਤੁਰਿਆ। ਉਹ ਲਾਵਾਂ ਫਤਿਹ ਦੀ ਉਹ ਪੂਰਾ।
ਪੂਰਾ ਸੰਤ ਸਿਪਾਹੀ ਤੇ ਰਾਜ ਜੋਗੀ, ਉਹ ਕਿਸਮਤ ਨਵੀਂ ਪੰਜਾਬ ਦੀ ਘੜਨ ਤੁਰਿਆ।
ਉਹ ਕਿਸਮਤ, ਉਹ ਘੜਨ ਤੁਰਿਆ।
ਬਾਬਾ ਦੀਪ ਸਿੰਘ ਜੀ ਲੈ ਕੇ 5000 ਦਾ ਜਥਾ ਖੇਮ ਕਰਨ ਭਿੱਖੀਵਿੰਡ ਦੇ ਰਸਤੇ ਥਾਣੀ ਹੁੰਦਾ ਹੋਇਆ ਇਹ ਸ੍ਰੀ ਤਰਨਤਾਰਨ ਸਾਹਿਬ ਪਹੁੰਚਾ।
ਵਾਹਿਗੁਰੂ।
ਇੱਥੇ ਰਾਤ ਕੱਟੀ, ਅੰਮ੍ਰਿਤ ਵੇਲਾ ਹੋਇਆ। ਬਾਬਾ ਦੀਪ ਸਿੰਘ ਨੇ ਇੱਥੇ ਫਿਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਆ। ਸਿੱਖੋ, ਜਦੋਂ ਵੀ ਅਸੀਂ ਘਰੋਂ ਤੁਰੀਏ ਨਾ, ਉਦੋਂ ਅਰਦਾਸ ਕਰਕੇ ਤੁਰੀਏ। ਜਦੋਂ ਤੁਰਦੇ ਹੁੰਦੇ ਜੇ, ਗੱਡੀ 'ਚ ਬਹਿੰਦੇ ਤੇ ਜੌਬ ਤੇ ਜਾਂਦੇ ਜੇ, ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਜ਼ਰੂਰ ਕਰਿਆ ਕਰੋ। ਜੇ ਨਹੀਂ ਤੇ ਫਿਰ ਚੌਪਈ ਸਾਹਿਬ ਦਾ ਪਾਠ ਪੂਰਾ ਕਰਿਆ ਕਰੋ। ਜੇ ਵੀ ਤੁਹਾਨੂੰ ਨਹੀਂ ਆਉਂਦਾ ਤੇ ਇੱਕ ਸ਼ਬਦ ਸਾਰੇ ਵੀਰ ਭਰਾ ਭੈਣਾਂ ਕੰਠ ਕਰਨ। ਦਸਮ ਪਾਤਸ਼ਾਹ ਦਾ ਇਹ ਪਾਵਨ ਸ਼ਬਦ ਹੈ, ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁਤ ਭਾਂਤ ਬਚਾਵੈ।
ਸਤਰ।
ਸਤਰ ਅਨੇਕ ਚਲਾਵਤ ਘਾਵ।
ਤਉ।
ਦੁਸ਼ਮਣ ਜਿੰਨੇ ਮਰਜ਼ੀ ਵਾਰ ਕਰ ਲੇ, ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੈ।
ਰਾਖਤ ਹੈ।
ਰਾਖਤ ਹੈ ਅਪਨੋ ਕਰ ਦੈ ਕਿਰਪਾਵ, ਸਮੂਹ ਨਾ ਭੇਟਨ ਪਾਵੈ।
ਔਰ ਕੀ ਬਾਤ।
ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟੀ ਹੀ ਕੇ ਪਟ ਬੀਚ ਬਚਾਵੈ।
ਬੀਚ ਬਚਾਵੈ।
ਇਹ ਸ਼ਬਦ ਜ਼ਰੂਰ ਪੜ੍ਹਿਆ ਕਰੋ।
ਵਾਹ ਵਾਹ।
ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਵੀ ਜੰਗਾਂ ਜੁੱਧਾਂ ਨੂੰ ਚੜ੍ਹਿਆ ਕਰਦੇ ਸੀ ਨਾ, ਅਰਦਾਸ ਕਰਕੇ ਚੜ੍ਹਿਆ ਕਰਦੇ ਸੀ। ਤੇ ਜੇ ਉਹਨਾਂ ਕੋਲ ਸਮਾਂ ਥੋੜ੍ਹਾ ਹੋਣਾ, ਅਰਦਾਸ ਕਿੰਨੀ ਕਰਨੀ? ਉਧਰੋਂ ਤੇ ਘੋੜੇ ਦੀ ਰਕਾਬ ਵਿੱਚ ਪੈਰ ਰੱਖਣਾ ਤੇ ਉਧਰੋਂ ਆਖਣਾ ਵੀ ਚੜ੍ਹਦੇ ਦੀ ਲਾਜ ਰੱਖੀਂ।
ਲਾਜ ਰੱਖੀਂ।
ਫਿਰ ਉਹਨਾਂ ਨੂੰ ਮਰਦ ਕੋਈ ਦੁਨੀਆ ਵਿੱਚ ਹਰਾਉਣ ਵਾਲਾ ਪੈਦਾ ਨਾ ਹੋਇਆ।
ਸੱਚ ਹੈ।
ਤੋ ਬਾਬਾ ਦੀਪ ਸਿੰਘ ਨੇ ਅਰਦਾਸ ਕੀਤੀ ਆ, ਹੇ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਮੈਂ ਧਰਮ ਦੇ ਕਾਜ ਵਾਸਤੇ ਚੱਲਿਆ ਮਹਾਰਾਜ, ਮੇਰੇ ਸਿਰ ਤੇ ਮਿਹਰ ਦਾ ਹੱਥ ਰੱਖੀਂ। ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਤੇਰੇ ਦਰ ਤੇ ਕੋਈ ਫੁੱਲੀਆਂ ਦਾ ਪ੍ਰਸ਼ਾਦ ਲੈ ਕੇ ਆਉਂਦਾ, ਕੋਈ ਪਤਾਸਿਆਂ ਦਾ ਲੈ ਕੇ ਆਉਂਦਾ, ਮੈਂ ਸਿਰ ਦਾ ਚੜ੍ਹਾਵਾ ਲੈ ਕੇ ਆ ਰਿਹਾ, ਮਹਾਰਾਜ ਇਹਨੂੰ ਪ੍ਰਵਾਨ ਕਰ ਲਈਂ।
ਸੱਚ ਹੈ। ਵਾਹਿਗੁਰੂ।
ਬਾਬਾ ਦੀਪ ਸਿੰਘ ਨੇ ਇੱਥੇ ਖੰਡੇ ਨਾਲ ਲੀਹ ਖਿੱਚੀ ਆ। ਉਹ ਸੂਰਮਾ ਲੀਕ ਨੂੰ ਟੱਪਿਓ, ਜਿਹਨੇ ਧਰਮ ਦੇ ਨਾਂ ਤੋਂ ਆਪਣੀ ਜਾਨ ਨਿਛਾਵਰ ਕਰ ਦੇਣੀ ਆ।
ਵਾਹ ਵਾਹ।
ਸਿੱਖੋ, ਇਤਿਹਾਸ ਵਿੱਚ ਜ਼ਿਕਰ ਆਉਂਦਾ, 10,000 ਸੂਰਮਾ ਛਾਲਾਂ ਮਾਰਦਾ ਲੀਕ ਨੂੰ ਟੱਪ ਗਿਆ।
ਵਾਹ। ਸਤਿ ਸ੍ਰੀ ਅਕਾਲ।
ਓਏ ਹੈ ਕੋਈ ਕੌਮ ਜਿਹੜੀ ਮਰਨ ਦੇ ਨਾਂ ਤੋਂ ਵਧਦੀ ਹੋਵੇ? ਸਿੰਘੋ, ਇਹ ਤੁਹਾਨੂੰ ਮਾਣ ਮਿਲਿਆ।
ਸੱਚ ਹੈ।
ਮੈਂ ਬੇਨਤੀ ਕਰਾਂ, ਜਿੱਥੇ ਤੁਸੀਂ ਗੁਰੂ ਕੇ ਕੀਰਤੀਆਂ ਨੂੰ, ਕਥਾਵਾਚਕਾਂ ਨੂੰ ਸੁਣਦੇ ਜੇ, ਉੱਥੇ ਢਾਡੀਆਂ ਨੂੰ, ਕਵੀਸ਼ਰਾਂ ਨੂੰ, ਜੇ ਆਪਣੇ ਇਤਿਹਾਸ ਨੂੰ ਜਿੰਦਾ ਰੱਖਣਾ, ਮੈਂ ਨਾ ਜੇ ਤੁਸੀਂ ਇਤਿਹਾਸ ਨਾ ਸੁਣਿਆ ਹੁੰਦਾ ਜ਼ਿਮੀਂਦਾਰਾਂ ਨੇ, ਤੇ ਸਾਨੂੰ ਜ਼ਿਮੀਂਦਾਰਾਂ ਨੂੰ ਕਿਸੇ ਨੇ ਅੰਬਾਲਾ ਨਹੀਂ ਸੀ ਟੱਪਣ ਦੇਣਾ, ਅੰਬਾਲਾ। ਉਹ ਤੁਹਾਡਾ ਇਤਿਹਾਸ ਹੀ ਕੰਮ ਕਰ ਰਿਹਾ ਸੀ, ਜਿਹੜਾ ਨੌਜਵਾਨਾਂ ਦੀਆਂ ਨਾੜਾਂ ਦਾ ਜੰਮਿਆ ਹੋਇਆ ਖੂਨ ਤੋਰਨ ਵਾਲਾ, ਜਿਨ੍ਹਾਂ ਕਿੱਡੇ ਕਿੱਡੇ ਬੈਰੀਕੇਡ ਧੂਹ ਧੂਹ ਮਾਰੇ, ਪਾਣੀ ਦੀਆਂ ਬੁਛਾੜਾਂ, ਅੱਥਰੂ ਗੈਸ ਦੇ ਗੋਲੇ ਸਰਕਾਰ ਨੇ ਚਲਾਏ, ਉਹਨਾਂ ਦੀ ਨਾ ਪਰਵਾਹ ਕਰਦੇ ਹੋਏ ਕਿਸ ਤਰ੍ਹਾਂ ਮੰਜ਼ਿਲ ਤੇ ਪਹੁੰਚੇ। ਇਹ ਤੁਹਾਡਾ ਇਤਿਹਾਸ ਸੀ ਨਾ।
ਵਾਹ ਵਾਹ।
ਗੁਰੂ ਕੇ ਸਿੱਖੋ, ਬਾਬਾ ਦੀਪ ਸਿੰਘ ਦਾ ਬਚਨ ਸੁਣ ਕੇ 10,000 ਸਾਰ ਸੂਰਮਾ, ਜਿਨ੍ਹਾਂ ਦੇ ਕਿਰਪਾਨਾਂ ਦੇ ਮਿਆਨ ਵੀ ਟੁੱਟੇ ਹੋਏ ਸੀ, ਫਟੇ ਹੋਏ ਕਛਹਿਰੇ ਨਿਹੰਗਾਂ ਸਿੰਘਾਂ ਦੇ, 10,000 ਸੂਰਮਾ ਛਾਲਾਂ ਮਾਰ ਕੇ ਲੀਕ ਟੱਪ ਗਿਆ। ਇਧਰ ਜਮਾਲ ਖਾਨ ਨੂੰ ਪਤਾ ਲੱਗਾ ਵੀ ਮੇਰੇ ਉੱਤੇ ਬਾਬਾ ਦੀਪ ਸਿੰਘ ਜੀ ਚੜ੍ਹਾਈ ਕਰਕੇ ਆ ਰਿਹਾ। 40,000 ਫੌਜ ਚਾੜ੍ਹ ਕੇ ਤੇ ਚੱਬੇ ਦੇ ਮੈਦਾਨ ਵਿੱਚ ਆ ਗਿਆ। ਇੱਥੇ ਲਹੂ ਡੋਲ੍ਹਵੀਂ ਲੜਾਈ ਹੋਈ। ਇੱਕ ਪਾਸੇ ਧਰਮ ਦੇ ਨਾਂ ਤੋਂ ਜਾਨਾਂ ਨਿਛਾਵਰ ਕਰ ਦੇਣ ਵਾਲੇ, ਇੱਕ ਪਾਸੇ ਬਹਿਸ਼ਤਾਂ ਵਿੱਚ ਹੂਰਾਂ ਮਿਲਣਗੀਆਂ, ਅਹੁਦੇ ਵਧਣਗੇ, ਇਸ ਚਾਅ ਨਾਲ ਲੜਨੇ ਸੀ। ਆਂਹਦੇ ਇੱਥੇ ਇੰਨੀ ਗਹਿ ਗੱਜਦੀ ਲੜਾਈ ਹੋਈ, ਗੁਰੂ ਕਲਗੀਧਰ ਦੀਆਂ ਫੌਜਾਂ ਨੇ ਦੁਸ਼ਮਣਾਂ ਦੇ ਇਕਰਾ ਸੱਥਰ ਵਿਛਾ ਕੇ ਰੱਖ ਦਿੱਤੇ। ਅਮੀਰ ਜਾਨ ਖਾਨ ਨੂੰ ਆਪਣਾ ਪਾਸਾ ਹੌਲਾ ਹੁੰਦਾ ਜਾਪਿਆ। ਉਹਨੇ ਆਪਣਾ ਘੋੜਾ ਛੇੜਿਆ ਤੇ ਅੱਗੇ ਵਧਿਆ। ਇਹਨੂੰ ਬਾਬਾ ਦਿਆਲ ਸਿੰਘ ਨੇ ਰੋਕਿਆ। ਤਿੰਨ ਵਾਰ ਸੂਰਮੇ ਤੇ ਕੀਤੇ ਆ, ਸੂਰਮੇ ਨੇ ਤਿੰਨੇ ਹੀ ਰੋਕ ਲਏ ਆ। ਆਓ, ਜਿਸ ਤਰ੍ਹਾਂ ਬਾਬਾ ਦਿਆਲ ਸਿੰਘ ਨੇ ਤੰਦੀ ਉੱਤੇ ਤੀਰ ਚੜ੍ਹਾ ਕੇ ਛੱਡਿਆ, ਆਂਹਦੇ ਇੰਨੇ ਜ਼ੋਰ ਨਾਲ ਖਿੱਚ ਕੇ ਛੱਡਿਆ, ਸੁੱਕਾ ਹੀ ਅਮੀਰ ਜਾਨ ਖਾਂ ਦੀ ਛਾਤੀ ਚੋਂ ਪਾਰ ਹੋ ਗਿਆ। ਭੁਆਟਲੀ ਖਾ ਕੇ ਘੋੜੇ ਤੋਂ ਥੱਲੇ ਡਿੱਗਿਆ। ਇਹਦੀ ਲੋਥ ਨੂੰ ਇਹਦੇ ਨਾਲ ਦੇ ਪਿਛਾਂਹ ਧੂਹ ਕੇ ਲੈ ਗਿਆ। ਇੱਧਰ ਅੱਗੇ ਵਧਿਆ ਜ਼ਬਰਦਸਤ ਖਾਨ। ਇਹਨੂੰ ਵਧਿਆ ਆਉਂਦੇ ਨੂੰ ਵੇਖ ਕੇ ਬਾਬਾ ਬਲਵੰਤ ਸਿੰਘ ਨਿਹੰਗ ਸਿੰਘ ਨੇ ਰੋਕਿਆ। ਉਹਨੇ ਆਖਿਆ, "ਓਏ ਬਲਵੰਤ ਸਿੰਘਾ, ਮੈਨੂੰ ਐਉਂ ਲੱਗਦਾ ਭਈ ਤੇਰੀ ਮੌਤ ਮੇਰੇ ਸਾਹਮਣੇ ਘੇਰ ਕੇ ਤੈਨੂੰ ਲੈ ਆਈ ਆ। ਅੱਜ ਮੇਰੇ ਤੀਰਾਂ ਦੀ ਚੱਠ ਤੇਰੇ ਖੂਨ ਦੇ ਨਾਲ ਹੋਏਗੀ।" ਗੁਰੂ ਕੇ ਸਿੱਖੋ, ਤਿੰਨ ਵਾਰ ਬਾਬਾ ਬਲਵੰਤ ਸਿੰਘ ਤੇ ਇਸ ਜ਼ਬਰਦਸਤ ਖਾਨ ਨੇ ਕੀਤੇ ਆ। ਸੂਰਮਾ ਗੱਤਕੇ ਦਾ ਬਹੁਤ ਵੱਡਾ ਖਿਡਾਰੀ ਸੀ। ਸੂਰਮੇ ਨੇ ਤਿੰਨੇ ਪਾਸਿਓਂ ਦੀ ਕੱਢ ਦਿੱਤੇ ਆ। ਫਿਰ ਉਹਨੇ ਉਂਗਲ ਉੱਤੇ ਚੜ੍ਹਾਇਆ ਚੱਕਰ। ਇੱਕ ਹੁੰਦਾ ਅਸਤਰ, ਇੱਕ ਹੁੰਦਾ ਸ਼ਸਤਰ। ਇਹਨਾਂ ਦੀ ਦੋਵਾਂ ਦੀ ਮਹਾਰਾਜ ਨੇ ਉਪਮਾ ਕੀਤੀ ਔਰ ਜਾਪ ਸਾਹਿਬ ਚ ਮਹਾਰਾਜ ਲਿਖਿਆ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਯੰ ਨਮਸਕਾਰ ਤੇਯੰ। ਮਹਾਰਾਜ ਨੇ ਸ਼ਸਤਰਾਂ ਨੂੰ ਬੜੀ ਨਮਸਕਾਰ ਕੀਤੀ ਆ ਔਰ ਆਪਣੇ ਇਹਨਾਂ ਨੂੰ ਸਾਹਿਬਾਂ ਨੇ ਪੀਰ ਵੀ ਦੱਸਿਆ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸਾਹਿਬ ਸਰੋਈ ਸੈਥੀ ਯਹ ਹਮਾਰੇ ਪੀਰ।
ਤੁਪਕ। ਹਮਾਰੇ ਪੀਰ।
ਤੀਰ ਤੁਹੀ ਸੈਥੀ ਤੁਹੀ, ਤੁਹੀ ਤਬਰ ਤਲਵਾਰ, ਨਾਮ ਤਿਹਾਰੋ ਜੋ ਜਪੈ, ਭੈ ਸਿੰਧ ਭਉ ਪਾਰ। ਇਹ ਮੋਰ ਆਗਿਆ ਸੁਣ ਲੇਹੁ ਪਿਆਰੇ, ਬਿਨਾ ਕੇਸੰ ਸ਼ਸਤਰੰ ਨਾ ਦੇਉ ਦੀਦਾਰੇ। ਬੜੀ ਮਹਾਰਾਜ ਨੇ ਸ਼ਸਤਰਾਂ ਦੀ ਉਪਮਾ ਕੀਤੀ ਆ। ਇੱਧਰ ਸੂਰਮੇ ਨੇ ਫਿਰ ਕਾਗਜ਼ ਵਰਗਾ ਪਤਲਾ ਚੱਕਰ ਉਂਗਲ ਤੇ ਚੜ੍ਹਾਇਆ ਤੇ ਐਡੇ ਜ਼ੋਰ ਨਾਲ ਘੁਮਾ ਕੇ ਛੱਡਿਆ। ਹਾਥੀ ਦੀ ਹਮਾਰੀ ਵਿੱਚ ਬੈਠਾ ਸੀ ਜ਼ਬਰਦਸਤ ਖਾਨ। ਸੂਰਮੇ ਦੇ ਚੱਕਰ ਨੇ ਪਾਪੀ ਦਾ ਸਿਰ ਇਸ ਤਰ੍ਹਾਂ ਲਾਹ ਕੇ ਰੱਖ ਦਿੱਤਾ, ਜਿਸ ਤਰ੍ਹਾਂ ਘੁਮਿਆਰ ਚੱਕ ਤੋਂ ਭਾਂਡਾ ਲਾਹ ਕੇ ਪਾਸੇ ਰੱਖ ਦਿੰਦੇ ਆ।
ਸਤਿ ਸ੍ਰੀ ਅਕਾਲ।
ਇਹਦਾ ਲਾਗੇ ਭਰਾ ਰੁਸਤਮ ਖਾਂ ਵੇਖ ਰਿਹਾ ਸੀ। ਉਹਨੇ ਆਖਿਆ, "ਓ ਬਲਵੰਤ ਸਿੰਘਾ, ਐਵੇਂ ਚੱਕਰਾਂ ਨਾਲ ਦੂਰੋਂ ਸੂਰਮਿਆਂ ਤੇ ਵਾਰ ਕਰਕੇ ਉਹਨਾਂ ਨੂੰ ਮਾਰ ਦੇਣਾ, ਇਹ ਕੋਈ ਬਹਾਦਰੀ ਨਹੀਂ। ਜੇ ਤੇਰੀਆਂ ਕੋਈ ਬਾਹਾਂ ਵਿੱਚ ਬਲ ਹੈ ਤੇ ਮੇਰੇ ਨਾਲ ਹੱਥੋਂ ਹੱਥੀਂ ਵੇਖ।" ਉਹਨੇ ਆਖਿਆ, ਸੂਰਮਾ ਵੀ ਇਹੋ ਹੀ ਚਾਹੁੰਦਾ। ਆਂਹਦੇ ਇਹਨਾਂ ਦੀ ਘੰਟਿਆਂ ਬੱਧੀ ਲੜਾਈ ਹੋਈ ਆ। ਦੂਰ ਦੋਵੇਂ ਸੂਰਮੇ ਸ਼ਹਾਦਤ ਦੇ ਜਾਮ ਪੀ ਗਏ ਆ। ਇੱਧਰ ਵਧਿਆ ਜ਼ਬਰਦਸਤ ਖਾਨ, ਜਿਹੜਾ ਜਮਾਲ ਖਾਨ, ਜਹਾਨ ਜਮਾਲ ਖਾਨ, ਜਿਹਦੀ ਕਮਾਂਡ ਥੱਲੇ ਸਾਰੀ ਫੌਜ ਲੜ ਰਹੀ ਸੀ, ਉਹਨੇ ਆਖਿਆ, "ਓ ਬਾਬਾ ਦੀਪ ਸਿੰਘਾ, ਮੇਰੇ ਵੇਂਹਦਿਆਂ ਵੇਂਹਦਿਆਂ ਤੇਰੀਆਂ ਫੌਜਾਂ ਨੇ ਮੇਰੀਆਂ ਫੌਜਾਂ ਦੇ ਘਾਹ ਲਾਹ ਕੇ ਸੁੱਟ ਦਿੱਤੇ ਆ। ਮੇਰਾ ਜੀ ਕਰਦਾ ਮੈਂ ਤੇਰੇ ਨਾਲ ਕੱਲੇ ਨਾਲ ਕਰਾਂ ਲੜਾਂ।" ਬਾਬਾ ਦੀਪ ਸਿੰਘ ਜੀ ਕਰਨੀ ਤੇ ਕਥਨੀ ਦੇ ਪੂਰੇ, ਬਾਣੀ ਤੇ ਬਾਣੇ ਵਿੱਚ ਪਰਪੱਕ।
ਤਰਨਾ ਦਲ ਦੇ ਜਥੇਦਾਰ, ਸ਼ਹੀਦਾਂ ਦੀ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਘੋੜਿਓਂ ਥੱਲੇ ਉਤਰੇ। ਓਏ ਜਮਾਲ ਖਾਨ, ਮੈਂ ਵੀ ਇਹੋ ਚਾਹੁੰਦਾ ਜਦੋਂ ਕੋਈ ਕੱਲੇ ਨਾ ਕੱਲਾ ਸੂਰਮਾ ਲੜੇ। ਬਾਬਾ ਦੀਪ ਸਿੰਘ ਜੀ ਦਾ ਤੇ ਉਸ ਜਮਾਲ ਖਾਨ ਦਾ ਸਾਂਝਾ ਵਾਰ ਹੋਇਆ। ਸਾਂਝੇ ਵਾਰ ਦੋਵਾਂ ਦੇ ਸੀਸ ਜਿਹੜੇ ਧੜ ਤੋਂ ਜੁਦਾ ਹੋ ਗਏ ਆ। ਹੋਣੀ ਨੇ ਮਿਹਣਾ ਮਾਰਿਆ, ਓ ਬਾਬਾ ਦੀਪ ਸਿੰਘਾ, ਬੜੇ ਦਮ ਗਜੇ ਮਾਰਦਾ ਸਾਂ ਵੀ ਮੈਂ ਹਰਮੰਦਰ ਆਜ਼ਾਦ ਕਰਕੇ ਫੇਰ ਸ਼ਹੀਦੀ ਪਾਊਂਗਾ, ਇੱਥੇ ਡੇਰਾ ਲਾ ਲਿਆ ਈ। ਬਾਬਾ ਦੀਪ ਸਿੰਘ ਜਦੋਂ ਪ੍ਰਸੰਗ ਪੜ੍ਹੀਏ ਨਾ, ਮੈਨੂੰ ਸਮਾਂ ਨਹੀਂ, ਪ੍ਰਬੰਧਕਾਂ ਨੂੰ ਦੱਸਿਆ ਗਿਆ ਤੋ ਆਂਹਦੇ ਖੁੱਲ੍ਹਾ ਹੀ ਸਮਾਂ ਹੈ ਤੇ ਤੁਹਾਡੀ ਗਰੀਬ ਨਵਾਜ਼ੀ ਆ। ਵੈਸੇ ਖੁੱਲ੍ਹੀ ਚੀਜ਼ ਕੋਈ ਚੰਗੀ ਜੱਜ ਨਹੀਂ ਹੁੰਦੀ, ਖੁੱਲ੍ਹਾ ਛਕ ਲਈਏ ਤੇ ਬੰਦਾ ਖਰਾਬ ਹੁੰਦਾ। ਇਹ ਤੁਹਾਡਾ ਪਿਆਰ ਹੈ, ਸਤਿਗੁਰੂ ਕਿਰਪਾ ਕਰੇ। ਤੋ ਗੱਲ ਕਰ ਰਿਹਾ ਸਾਂ, ਬਾਬਾ ਦੀਪ ਸਿੰਘ ਦਾ ਜੀਵਨ ਪੜ੍ਹੀਏ ਤੇ ਮਨ ਹੈਰਾਨ ਰਹਿ ਜਾਂਦਾ। ਅਸੀਂ ਅੱਜ ਭੋਰਿਆਂ ਤੇ ਵੀ ਟਿੱਪਣੀ ਕਰਦੇ ਹਾਂ, ਪਰ ਉਹ ਭੋਰਾ ਸਿੰਘੋ, ਦਮਦਮਾ ਸਾਹਿਬ ਦੀ ਧਰਤੀ ਤੇ ਜਾਓਗੇ ਨਾ, ਛੋਟੀਆਂ ਇੱਟਾਂ ਦਾ ਅੱਜ ਵੀ ਉਹ ਭੋਰਾ ਮੌਜੂਦ ਹੈ।
ਵਾਹਿਗੁਰੂ।
ਬਹੁਤ ਚੌੜੀਆਂ ਚੌੜੀਆਂ ਉਹਦੀਆਂ ਕੰਧਾਂ ਤੇ ਦੋਵਾਂ ਕੰਧਾਂ ਦੇ ਵਿੱਚ ਅੱਜ ਵੀ ਉਹ ਮੇਪ ਗੱਡੇ ਹੋਏ। ਮੇਪ, ਆਹ ਛੋਟੀ ਜਨਰੇਸ਼ਨ ਨੂੰ ਨਹੀਂ ਪਤਾ ਵੀ ਮੇਪ ਕਿਹਨੂੰ ਆਂਹਦੇ ਆ। ਜਿਹੜਾ ਬਹੁਤ ਵੱਡੇ ਆਕਾਰ ਦਾ ਘੜਾ ਹੋਵੇ ਨਾ ਮਿੱਟੀ ਦਾ, ਉਹਨੂੰ ਮੇਪ ਕਿਹਾ ਜਾਂਦਾ। ਉਹ ਦੋਵਾਂ ਕੰਧਾਂ 'ਚ ਅੱਜ ਵੀ ਗੱਡੇ ਹੋਏ ਆ। ਇੱਕ ਵਿੱਚ ਭੁੱਜੇ ਛੋਲੇ ਹੋਇਆ ਕਰਦੇ ਸੀ ਤੇ ਇੱਕ ਵਿੱਚ ਜਲ ਹੋਇਆ ਕਰਦਾ ਸੀ। 18-18 ਘੰਟੇ ਲਗਾਤਾਰ ਬਾਬਾ ਦੀਪ ਸਿੰਘ ਜੀ ਉਸ ਭੋਰੇ ਵਿੱਚ ਸਮਾਧੀ ਲਾ ਕੇ ਉਸ ਅਕਾਲ ਪੁਰਖ ਦੀ ਉਸਤਤ ਕਰਦੇ ਸੀ।
ਵਾਹਿਗੁਰੂ।
ਔਰ ਬਾਬਾ ਜੀ ਨੇ ਪੰਜ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖੇ, ਪੰਜ। ਤੁਸੀਂ ਆਖੋਗੇ ਵੀ ਹੁਣ ਵੀ ਕੋਈ ਇਹੋ ਜਿਹਾ ਹੋਊਗਾ ਵੀ ਜਿਹੜਾ ਇੰਨੀ ਮਿਹਨਤ ਕਰਦਾ ਹੋਵੇ। ਗੁਰੂ ਕੇ ਸਿੱਖੋ, ਜਿਹਦੇ ਅਸੀਂ ਘਰ ਤੋਂ ਜਲ ਪਾਣੀ ਛਕ ਕੇ ਆਏ ਆਂ, ਬੈਣੀਪਾਲ ਪਰਿਵਾਰ ਹੈ ਅੱਜ ਵੀ ਇੱਥੇ ਸਟਾਕਟਨ ਦੇ ਵਿੱਚ, ਉਸ ਬੀਬੀ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ। ਮੈਂ ਕਿਹਾ, ਭੈਣ ਜੀ, ਤੁਹਾਨੂੰ ਕਿੰਨਾ ਚਿਰ ਲੱਗਾ ਲਿਖਣ ਤੇ? ਆਂਹਦੀ, ਵੀਰ ਜੀ, ਮੈਨੂੰ 9 ਵਰ੍ਹੇ ਲੱਗੇ, 9 ਵਰ੍ਹੇ ਲਿਖਣ ਤੇ ਲੱਗੇ ਆ। ਤੇ ਜੇ ਇੱਕ ਅੱਖਰ ਵੀ ਗਲਤ ਹੋ ਜਾਂਦਾ ਸੀ ਇੱਕ ਪੰਨੇ ਵਿੱਚੋਂ, ਤੇ ਮੈਂ ਉਹ ਸਾਰਾ ਪੰਨਾ ਦੁਬਾਰਾ ਲਿਖਦੀ ਸਾਂ। ਆਂਹਦੀ, 3 ਵਰ੍ਹੇ ਮੈਨੂੰ ਫਿਰ ਉਹਨੂੰ ਸ਼ੁੱਧ ਕਰਨ ਤੇ ਲੱਗੇ ਵੇਖ ਵੇਖ ਕੇ। 12 ਵਰ੍ਹੇ ਮੈਨੂੰ ਇਹ ਗੁਰੂ ਮਹਾਰਾਜ ਨੇ ਮੇਰੇ ਕੋਲ ਸੇਵਾ ਲਈ ਆ। ਇਹ ਤੇ ਬਹੁਤ ਘੱਟ ਆ, ਦੁਨੀਆ ਗਾਂਹ ਤੋਂ ਗਾਂਹ ਵਾ। ਆਹ ਲਾਕਡਾਊਨ ਦੇ ਵਿੱਚ ਮੈਂ ਇੱਕ ਛੋਟੇ ਜਿਹੇ 22 ਕੁ ਸਾਲ ਦਾ ਭੁਝੰਗੀ ਸੀ, ਮੈਂ ਉਹਦੇ ਘਰ ਵਿੱਚ ਗਿਆ। ਜਗਰਾਉਂ ਦੇ ਲਾਗੇ ਲੀਲ ਕਲਾਂ ਪਿੰਡ ਹੈ ਬਾਬਾ ਜੀ। ਮੈਨੂੰ ਨਗਰ ਵਾਲਿਆਂ ਦੱਸਿਆ ਵੀ ਇਹ ਭੁਝੰਗੀ ਉੱਤੇ ਗੁਰੂ ਨੇ ਲਾਕਡਾਊਨ 'ਚ ਬਹੁਤ ਵੱਡੀ ਕਿਰਪਾ ਕੀਤੀ ਆ। ਇਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖ ਰਿਹਾ ਵਾ। ਤੇ 800 ਅੰਗ ਇਸ ਭੁਝੰਗੀ ਨੇ ਲਿਖਤਾ। ਮੈਂ ਉਹਦੇ ਭੁਝੰਗੀ ਦੇ ਘਰ ਵਿੱਚ ਗਿਆ, ਇੰਨੀ ਸੋਹਣੀ ਉਹਨੇ ਬਾਣੀ ਮੋਤੀਆਂ ਵਾਂਗੂ ਲਿਖ ਲਿਖ ਕੇ ਐ ਪਰੋ ਪਰੋ ਕੇ ਲਿਖੀ ਆ। ਮੈਂ ਕਿਹਾ, ਤੈਨੂੰ ਇਸ ਉਮਰ ਵਿੱਚ ਲਗਨ ਕਿੱਥੋਂ ਲੱਗੀ ਆ? ਆਂਹਦਾ, ਗਿਆਨੀ ਜੀ, ਇੱਕ ਮਾਤਾ ਜੀ ਹੁਸ਼ਿਆਰਪੁਰ ਰਹਿੰਦੇ ਆ ਇਹ ਮਾਤਾ ਤੋਂ ਮੈਨੂੰ ਲਗਨ ਲੱਗੀ ਆ। ਮੈਂ ਕਿਹਾ, ਮਾਤਾ ਕੀ ਕਰਦੀ? ਆਂਹਦਾ, ਮਾਤਾ ਵੀ ਇਹੋ ਹੀ ਕੰਮ ਕਰਦੀ। ਉਹ ਸਰੂਪ ਲਿਖਦੀ ਆ ਤੇ ਉਹਨੇ ਇੱਕ ਸਰੂਪ ਲਿਖਿਆ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਇੱਕ ਸਰੂਪ ਨਹੀਂ, ਮੈਂ ਉਸ ਮਾਤਾ ਦੇ ਮੁੜ ਕੇ ਘਰ 'ਚ ਫੋਨ ਲੈ ਕੇ ਉਹਦੇ ਘਰ ਵਿੱਚ ਗਿਆ। ਉਹਦੇ ਮੈਂ ਪੁੱਤਰ ਨੂੰ ਪੁੱਛਿਆ, ਮੈਂ ਕਿਹਾ, ਤੁਹਾਡੀ ਮਾਤਾ ਜੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖ ਰਹੀ ਆ, ਇਹਨੇ ਕਿੰਨੇ ਸਰੂਪ ਲਿਖੇ ਆ? ਤੁਸੀਂ ਨੌਜਵਾਨੋ ਸੁਣ ਕੇ ਹੈਰਾਨ ਰਹਿ ਜਾਓਗੇ, ਇੱਕ ਸਰੂਪ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਛੇ ਨਹੀਂ, ਉਸ ਮਾਤਾ ਨੇ ਨੌ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਆਪਣੇ ਹੱਥਾਂ ਨਾਲ ਲਿਖੇ, ਨੌ ਸਰੂਪ। 10ਵਾਂ ਉਹਨੇ ਆਰੰਭ ਕੀਤਾ ਸੀ। ਮੈਂ ਆਖਿਆ, ਮਾਤਾ ਜੀ, ਤੈਨੂੰ ਕਿੰਨਾ ਚਿਰ ਹੋ ਗਿਆ ਇਹ ਸੇਵਾ ਕਰਦੀ ਨੂੰ? ਆਂਹਦੀ, ਗੁਰੂ ਨੂੰ ਰਹਿਮਤ ਕੀਤੀ ਨੂੰ 35 ਵਰ੍ਹੇ ਹੋ ਗਏ, 35 ਵਰ੍ਹੇ। ਤੇ 72 ਸਾਲ ਦੀ ਉਹਦੀ ਬੀਬੀ ਦੀ ਉਮਰ ਹੈ, ਬੀਬੀ ਸਰਜੀਤ ਕੌਰ ਹੈ, 72 ਵਰ੍ਹੇ ਦੀ ਉਮਰ। ਤੇ ਦੂਜੀ ਮੰਜ਼ਲ ਤੇ ਉਹ ਮਹਾਰਾਜ ਦੇ ਸਰੂਪ ਲਿਖਦੀ ਆ। ਸਿੱਖੋ, ਕੋਈ ਉਹਨੂੰ ਐਨਕ ਨਹੀਂ ਲੱਗੀ ਹੋਈ, ਕੋਈ ਉਹਨੇ ਹੱਥ ਵਿੱਚ ਡੰਗੋਰੀ ਨਹੀਂ ਫੜੀ ਹੋਈ। ਜਿਸ ਤਰ੍ਹਾਂ ਨੌਜਵਾਨ ਪੌੜੀਆਂ ਚੜ੍ਹ ਜਾਂਦੇ ਨਾ, ਮਾਤਾ 72 ਸਾਲ ਦੀ ਇਸ ਤਰ੍ਹਾਂ ਪੌੜੀਆਂ ਚੜ੍ਹ ਜਾਂਦੀ ਆ। ਜਦੋਂ ਅਸੀਂ ਗਏ ਸਾਂ, ਉਦੋਂ ਵੀ ਸਰੂਪ ਹੀ ਲਿਖ ਰਹੀ ਸੀ। ਤੇ ਜਿਹੜੇ ਕਮਰੇ 'ਚ ਬਹਿ ਕੇ ਸਰੂਪ ਲਿਖਦੀ ਆ ਨਾ, ਉਹਦਾ ਲੈਂਟਰ ਦੂਜੀਆਂ ਕਮਰਿਆਂ ਦੇ ਨਾਲੋਂ 3 ਫੁੱਟ ਉੱਚਾ ਪਾਇਆ ਵਾ। ਆਂਹਦੀ ਉਹਨੇ ਚਾਰ ਸਰੂਪਾਂ ਦੇ ਕਾਗਜ਼ ਲਿਆ ਕੇ ਉੱਥੇ ਰੱਖੇ ਆ ਤੇ ਮੇਰੀ ਗੁਰੂ ਦੇ ਅਗਾੜੀ ਅਰਦਾਸ, ਮਹਾਰਾਜ, ਮਰਨ ਤੋਂ ਪਹਿਲਾਂ ਇੰਨੀ ਕੁ ਸੇਵਾ ਮੇਰੇ ਕੋਲ ਹੋਰ ਲੈ ਲਈਂ। ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀ ਕਹਿੰਦੇ, ਜਿੱਥੇ ਤੂੰ ਆਦ ਦੀ ਇੰਨੀ ਸੇਵਾ ਕਰ ਰਹੀ ਆ, ਉੱਥੇ ਇੱਕ ਦਸਮ ਪਾਤਸ਼ਾਹ ਮਹਾਰਾਜ ਦਾ ਵੀ ਜੋ ਦਸਮ ਗ੍ਰੰਥ ਉਹ ਵੀ ਲਿਖ। ਉਹ ਵੀ ਉਹ ਸੇਵਾ ਕਰ ਰਹੀ ਆ। ਤੋ ਬੜੇ ਬੜੇ ਦੁਨੀਆ ਵਿੱਚ ਜਿਨ੍ਹਾਂ ਨੇ ਇਹ ਪਾਪਾਂ ਦਾ ਭਾਰ ਝੱਲਿਆ ਹੋਇਆ, ਬੜੇ ਬੜੇ ਅੱਜ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਗੁਰਮੁਖ ਪਿਆਰੇ ਇਸ ਧਰਤੀ ਵਿੱਚ ਵਸਦੇ ਆ। ਤੋ ਬਾਬਾ ਦੀਪ ਸਿੰਘ ਜੀ, ਜਦੋਂ ਭਾਈ ਮਨੀ ਸਿੰਘ ਜੀ ਸਰੂਪ ਲਿਖਿਆ ਕਰਦੇ ਸੀ ਤੇ ਬਾਬਾ ਦੀਪ ਸਿੰਘ ਜੀ ਇਹ ਪਾਪਾਂ ਦਾ ਭਾਰ ਝੱਲਿਆ ਹੋਇਆ, ਬੜੇ ਬੜੇ ਅੱਜ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਗੁਰਮੁਖ ਪਿਆਰੇ ਇਸ ਧਰਤੀ ਵਿੱਚ ਵਸਦੇ ਆ। ਤੋ ਬਾਬਾ ਦੀਪ ਸਿੰਘ ਜੀ, ਜਦੋਂ ਭਾਈ ਮਨੀ ਸਿੰਘ ਜੀ ਸਰੂਪ ਲਿਖਿਆ ਕਰਦੇ ਸੀ ਤੇ ਬਾਬਾ ਦੀਪ ਸਿੰਘ ਜੀ ਸਹਾਇਕ ਸਨ ਤੇ ਕਲਮਾਂ ਘੜ ਘੜ ਕੇ ਦਿਆ ਕਰਦੇ ਸੀ, ਕਲਮਾਂ ਘੜ ਘੜ ਕੇ। ਤੇ ਜਦੋਂ ਮੋਟੀ ਕਲਮ ਹੋ ਜਾਣੀ ਨਾ ਬਾਣੀ ਲਿਖਦਿਆਂ ਭਾਈ ਮਨੀ ਸਿੰਘ ਕੋਲੋਂ, ਤੇ ਬਾਬਾ ਦੀਪ ਸਿੰਘ ਨੇ ਦੂਜੀ ਕਲਮ ਉਸੇ ਵੇਲੇ ਘੜ ਕੇ ਤਿਆਰ ਕਰ ਦੇਣੀ। ਇੱਕ ਲਾਗੋਂ ਸਿੱਖ ਨੇ ਆਖਿਆ, ਬਾਬਾ ਜੀ, ਉਸੇ ਕਲਮ ਨੂੰ ਫੇਰ ਘੜ ਦਿਆ ਕਰੋ। ਉਹਨੇ ਆਖਿਆ, ਨਹੀਂ, ਇਸ ਕਲਮ ਨੇ ਉਸ ਅਕਾਲ ਪੁਰਖ ਦੀ ਉਸਤਤ ਲਿਖੀ ਆ, ਇਸ ਕਲਮ ਨੂੰ ਮੈਂ ਦੁਬਾਰਾ ਚਾਕੂ ਨਹੀਂ ਲਾਉਣਾ। ਇੰਨੀ ਸ਼ਰਧਾ ਸੀ ਉਹਨਾਂ ਦੇ ਗੁਰੂ ਸਾਹਿਬ ਦੇ ਉੱਤੇ। ਤੋ ਬਾਬਾ ਦੀਪ ਸਿੰਘ ਜੀ, ਜਦੋਂ ਹੋਣੀ ਨੇ ਆਖਿਆ, ਬਾਬਾ ਦੀਪ ਸਿੰਘਾ, ਮੈਂ ਤੇਰਾ ਅਨੋਖਾ ਪਰਨ ਸਿਰੇ ਨਹੀਂ ਚੜ੍ਹਨ ਦਊਂਗੀ। ਮੈਂ ਤੈਨੂੰ ਤੁਰਨ ਲੱਗੇ ਆਖਿਆ ਸੀ ਵੀ ਮੈਂ ਤੇਰੇ ਪਰਨ ਰਾਹ ਵਿੱਚ ਰੋਲ ਕੇ ਰੱਖ ਦੂੰ, ਮੈਨੂੰ ਹੋਣੀ ਆਂਹਦੇ ਆ। ਮੇਰੀ ਡਾਇਰੀ ਵਿੱਚ ਤੇਰੇ ਸਵਾਸ ਮੁੱਕ ਚੁੱਕੇ ਆ।
ਓਹੋ।
ਹੋਣੀ ਨੇ ਆਖਿਆ, ਬਾਬਾ ਦੀਪ ਸਿੰਘ ਨੇ ਆਖਿਆ, ਹੋਣੀਏ, ਇਹ ਤੇਰੀ ਡਾਇਰੀ ਜਿਹੜੀ ਏ ਦੁਨੀਆ ਵਾਸਤੇ ਬਣੀ ਆ, ਇਹ ਮੇਰੇ ਵਾਸਤੇ ਨਹੀਂ। ਮੇਰੀਆਂ ਰਗਾਂ ਦੇ ਵਿੱਚੋਂ ਕਲਗੀਆਂ ਵਾਲੇ ਪਾਤਸ਼ਾਹ ਦੇ ਖੰਡੇ ਬਾਟੇ ਦਾ ਅੰਮ੍ਰਿਤ ਲੰਘਿਆ। ਮੈਂ ਜੋ ਬੋਲਿਆ, ਗੁਰੂ ਨੇ ਮੇਰੇ ਕੋਲ ਪ੍ਰਣ ਪੂਰਾ ਕਰਵਾਉਣਾ।
ਵਾਹ, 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 ਵਾਹ।
ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੱਸਿਆ ਕਰਦੇ ਸੀ, ਆਂਦੇ ਲਾਗੇ ਇੱਕ ਸਿੰਘ ਨੇ ਆਖਿਆ, ਹੋਣੀਏ। ਬਾਬਾ ਨੱਥਾ ਸਿੰਘ ਨੇ ਆਖਿਆ, ਹੋਣੀਏ ਰਾਜੇ ਕੀ ਵਿਗੜਿਆ?
ਓਹੋ।
ਜੇ ਹੁਣ ਉੱਠ ਕੇ ਲੜਨ ਲੱਗ ਪਏ ਤੇ।
ਵਾਹ ਵਾਹ।
ਉਹ ਫਿਰ ਸਿੰਘੋ ਜਿਹੜੀ ਭੋਰੇ ਵਿੱਚ ਕੀਤੀ ਹੋਈ ਭਗਤੀ ਸੀ ਨਾ, ਉਹ ਭਗਤੀ ਦੀ ਸ਼ਕਤੀ ਨੇ ਫਿਰ ਸੀਸ ਜਿਹੜਾ ਤਲੀ ਤੇ ਚੁੱਕ ਲਿਆ, ਇੱਕ ਹੱਥ ਵਿੱਚ ਫੌਲਾਦੀ ਖੰਡਾ, ਓਹੋ।
ਆਹਾ।
ਫੜ ਕੇ ਬਾਬਾ ਦੀਪ ਸਿੰਘ ਜੀ ਜਿਸ ਤਰ੍ਹਾਂ ਦੁਸ਼ਮਣਾਂ ਨੂੰ ਚਰੀ ਵਾਂਗ ਵੱਢਦਾ, ਗੁਰੂ ਕਾ ਹਰਮੰਦਰ ਆਜ਼ਾਦ ਕਰਾ ਰਿਹਾ, ਉਹਨਾਂ ਲਾਈਨਾਂ ਨੂੰ ਤੁਹਾਡੇ ਸਾਹਮਣੇ ਜੋੜੀ ਬਿਆਨ ਕਰ ਰਹੀ ਹੈ। ਛੰਦ ਦਾ ਸਿਰਲੇਖ ਹੈ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਹੀ ਜਾਵੇ।
ਸਿੰਘ ਉਹ ਲੜਦਾ ਹੀ ਜਾਵੇ।
ਚੜ੍ਹਦੀ ਕਲਾ ਉਸ ਕੌਮ ਦੀ ਸਦਾ ਰਹਿੰਦੀ। ਕਿਹਦੀ?
ਉਹ ਜਿਹੜੀ
ਜਿਹੜੀ ਆਪਣੇ ਫਰਜ਼ ਪਛਾਣਦੀ ਏ।
ਓਏ ਤਖਤਾਂ
ਉਹ ਤਖਤਾਂ ਤਾਜਾਂ ਤੇ ਲੋਭ ਤੇ ਥੁੱਕਦੀ ਨਹੀਂ। ਤੇ ਸੋਝੀ ਆ ਜਾਵੇ ਆਪਣੀ ਸ਼ਾਨ ਦੀ ਏ।
ਉਹ ਕਿਸੇ ਦੁਖੀ ਮਜ਼ਲੂਮ ਦੀ ਹਾਅ ਸੁਣ ਕੇ
ਤੇ ਬਾਜੀ ਲਾ ਦਿੰਦੀ ਆਪਣੀ ਜਾਨ ਦੀ ਏ।
ਉਹ ਤੇਰੇ ਭਾਣੇ,
ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ।
ਚੰਦਨ
ਚੰਦਨ ਸਿੱਖਿਆ ਤੇਰੇ ਨਿਸ਼ਾਨ ਦੀ ਏ।
ਨਿਸ਼ਾਨ ਦੀ ਏ।
ਆਂਦੇ ਬਾਬਾ ਦੀਪ ਸਿੰਘ ਦੇ ਖੰਡੇ ਨੇ ਇਹੋ ਜਿਹੀ ਵਾਢ ਪਾਈ, ਦੁਸ਼ਮਣ ਜਾ ਕੇ ਲਾਹੌਰ ਦੀਆਂ ਕੰਧਾਂ ਨਾਲ ਵੱਜੇ। ਉਹਨੇ ਆਖਿਆ, ਓ ਖਾਨਾ, ਓ ਸਾਨੂੰ ਜਿਉਂਦਿਆਂ ਨਾਲ ਲੜਨ ਘਲਾਇਆ ਕਿ ਮਰਿਆਂ ਨਾਲ? ਉਹਨੇ ਆਖਿਆ, ਓ ਕੋਈ ਮਰ ਕੇ ਵੀ ਲੜਦਾ? ਉਹਨੇ ਆਖਿਆ, ਬਾਬਾ ਦੀਪ ਸਿੰਘ ਬੁੱਢਾ ਜਿਹਾ।
ਆਹਾ।
ਇੱਕ ਵਾਰ ਸੀ ਇਹਨੂੰ ਵੱਢ ਕੇ ਸੁੱਟ ਦਿੱਤਾ। ਉਹਦੇ ਨਾਲ ਦੇ ਨੇ ਆਖਿਆ, ਅਜੇ ਕੀ ਵਿਗੜਿਆ? ਆਂਦਾ ਉਹ ਫਿਰ ਉੱਠ ਕੇ ਲੜਨ ਲੱਗ ਪਿਆ। ਉਹਨੇ ਆਖਿਆ, ਕੱਲਾ ਹੀ ਕਿ ਹੋਰ ਵੀ ਕੋਈ?
ਆਹਾ।
ਉਹਨੇ ਆਖਿਆ, ਉਹਨੇ ਕੱਲੇ ਨੇ ਸਾਨੂੰ ਪਿੱਛਾ ਭੌਂ ਕੇ ਵੇਖਣ ਨਹੀਂ ਦਿੱਤਾ।
ਵਾਹ ਵਾਹ।
ਸਾਨੂੰ ਉਮੀਦ ਆ ਵੀ ਉਹਦੇ ਨਾਲ ਦੇ ਸਾਥੀ ਵੀ ਉੱਠ ਪਏ ਹੋਣੇ ਆ।
ਵਾਹਿਗੁਰੂ।
ਸਿੱਖੋ, ਜਿਹਨੂੰ ਕੌਮ ਦੀ ਜ਼ਿੰਦਗੀ ਆਂਹਦੇ ਆ ਨਾ, ਉਹ ਹੈ ਤੁਹਾਡਾ ਇਤਿਹਾਸ।
ਵਾਹ ਵਾਹ।
ਨਾ ਕਿਸੇ ਤੇ ਵਾਧਾ ਕਰੋ, ਨਾ ਵਾਧਾ ਜਰੋ। ਬਾਬਾ ਦੀਪ ਸਿੰਘ ਆਂਦੇ ਲੜਦਾ ਲੜਦਾ ਹਰਮੰਦਰ ਸਾਹਿਬ ਪਹੁੰਚ ਗਿਆ। ਆਵਾਜ਼ ਦਿੱਤੀ, ਕੋਈ ਹੈ ਦੁਸ਼ਟ ਇੱਥੇ ਗੁਰੂ ਧਾਮਾਂ ਦੀ ਬੇਅਦਬੀ ਕਰਨ ਵਾਲਾ? ਆਂਦੇ ਅਗੰਮੀ ਆਵਾਜ਼ ਆਈ, ਬਾਬਾ ਜੀ, ਸਭ ਦਾ ਸਫਾਇਆ ਹੋ ਗਿਆ।
ਵਾਹਿਗੁਰੂ।
ਇਹ ਬਾਬਾ ਦੀਪ ਸਿੰਘ ਨੇ, ਆਹਾ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਆਪਣਾ ਸੀਸ ਆਪ ਭੇਟ ਕੀਤਾ।
ਆਹਾ।
ਉਹ ਸਥਾਨ ਤੁਸੀਂ ਪਰਕਰਮਾ ਵਿੱਚ ਜਿੱਥੇ ਨਮਸਕਾਰਾਂ ਕਰਦੇ ਜੇ, ਸਰੋਵਰ ਦੇ ਕੰਢੇ ਤੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਬਣਿਆ। ਉਹਨਾਂ ਦਾ ਸਸਕਾਰ ਸ਼ਹੀਦ ਗੰਜ ਚਾਟੀ ਵਿੰਗ ਵਿਖੇ ਹੋਇਆ। ਉੱਥੇ ਕਿੰਨੀ ਬਖਸ਼ਿਸ਼ ਹੁੰਦੀ ਜਦੋਂ ਬਾਬਾ ਦੀਪ ਸਿੰਘ ਦੇ ਘੱਟ ਤੋਂ ਘੱਟ ਹਰ ਰੋਜ਼ ਕੋਈ 2-2.5 ਲੱਖ ਦੇ ਕਰੀਬ ਸੰਗਤਾਂ ਨਮਸਕਾਰ ਕਰਦੀਆਂ। ਜਦੋਂ ਐਤਵਾਰ ਦਾ ਦਿਨ ਹੁੰਦਾ ਨਾ, ਫਿਰ ਤੇ 4.5 ਲੱਖ ਦੇ ਕਰੀਬ ਗਿਣਤੀ ਹੋ ਜਾਂਦੀ, ਜਿਹੜੀਆਂ ਬਾਬਾ ਜੀ ਦੇ ਦਰ ਤੇ ਨਮਸਕਾਰਾਂ ਕਰਦੀਆਂ, ਜਿਹੜੀਆਂ ਚੁਪਹਿਰੇ ਵਿੱਚ ਆਉਂਦੀਆਂ।
ਵਾਹ ਵਾਹ।
ਚੁਪਹਿਰਾ ਉੱਥੇ ਕੀਤਾ ਜਾਂਦਾ, ਚੁਪਹਿਰੇ ਵਿੱਚ ਪੰਜ ਸ੍ਰੀ ਜਪਜੀ ਸਾਹਿਬ ਦੇ ਪਾਠ ਹੁੰਦੇ ਆ।
ਦੋ ਚੌਪਈ ਸਾਹਿਬ ਦੇ ਪਾਠ ਸੰਗਤਾਂ ਕਰਦੀਆਂ ਔਰ ਸੰਪੂਰਨ ਸ੍ਰੀ ਸੁਖਮਨੀ ਸਾਹਿਬ ਔਰ ਸੰਪੂਰਨ ਆਨੰਦ ਸਾਹਿਬ, ਇਹਨੂੰ ਚੁਪਹਿਰਾ ਆਖਿਆ ਗਿਆ। ਜਿੱਦਣ ਐਤਵਾਰ ਦਾ ਦਿਨ ਹੁੰਦਾ ਨਾ, ਸੰਗਤਾਂ 10, 12 ਵਜੇ ਆਰੰਭ ਹੁੰਦਾ ਉਹ, ਪਰ ਸੰਗਤਾਂ 10 ਵਜੇ ਆਪਣੇ ਆਸਣ ਆ ਕੇ ਮੱਲ ਲੈਂਦੀਆਂ। 4 ਵਜੇ ਤੱਕ ਇਹ ਜੋ ਸਿਮਰਨ ਦੇ ਸੰਗਤਾਂ ਜੁੜਦੀਆਂ, ਜਿੱਥੇ ਅਸੀਂ ਸੇਵਾ ਨਿਭਾ ਰਹੇ ਹਾਂ, ਉਹ ਵੀ ਬਾਬਾ ਦੀਪ ਸਿੰਘ ਦੇ ਨਾਂ ਤੇ ਗੁਰਦੁਆਰਾ ਸਥਾਪਿਤ ਕੀਤਾ ਗਿਆ ਬੇਕਰਸਫੀਲਡ ਵਿਖੇ, ਔਰ ਉੱਥੇ ਵੀ ਉਹ ਚੁਪਹਿਰੇ ਦਾ ਦਿਨ ਮਨਾਇਆ ਜਾਂਦਾ ਦਿਹਾੜਾ, ਐਤਵਾਰ ਦੇ ਦਿਨ ਸਵੇਰ ਤੋਂ 9 ਵਜੇ ਤੋਂ ਲੱਗ ਕੇ 5 ਵਜੇ ਤੱਕ ਸੰਗਤਾਂ ਉਸੇ ਤਰ੍ਹਾਂ ਦੇਵਤਿਆਂ ਵਾਂਗੂ ਸਮਾਧੀਆਂ ਲਾ ਕੇ ਬੈਠੇ ਰਹਿੰਦੀਆਂ। ਔਰ ਉੱਥੇ ਇੰਨੀ ਮਰਿਆਦਾ ਨਿਭਾਈ ਜਾਂਦੀ ਆ, ਉਹ ਪਹਿਰਾ ਬਿਲਕੁਲ ਮਰਿਆਦਾ ਦੇ ਨਾਲ, ਉੱਥੇ ਦੇਗ ਬਣਨੀ, ਮਰਿਆਦਾ ਦੇ ਨਾਲ ਹਰ ਕਾਰਜ ਹੁੰਦੇ ਆ। ਔਰ ਉੱਥੇ ਪਤਾ ਨਹੀਂ ਵੀ ਕਿੰਨੀਆਂ ਕੁ ਸੰਗਤਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ। ਗੁਰੂ ਕਿਰਪਾ ਕਰੇ।
ਗੁਰੂ ਜੀ।